ਛੋਟੇ ਭਰਾ ਨੇ ਵੱਡੇ ਭਰਾ ਦਾ ਤੇਜ਼ ਤਾਰ ਹਥਿਆਰ ਨਾਲ ਕਤਲ ਕਰ ਦਿੱਤਾ ਤੇ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਮਾਮਲਾ ਬਟਾਲਾ ਦੇ ਗਾਂਧੀ ਕੈਂਪ ਦੀ ਸ਼ਿਵ ਮੰਦਰ ਗਲੀ ਦਾ ਹੈ ਜਿੱਥੇ ਕਿ ਛੋਟੇ ਭਰਾ ਨੇ ਜਿਸ ਦਾ ਨਾਮ ਹੀਰਾ ਹੈ ਉਸ ਨੇ ਆਪਣੇ ਵੱਡੇ ਭਰਾ ਤੇ ਤੇਜ਼ ਤਾਰ ਹਥਿਆਰ ਨਾਲ ਹਮਲਾ ਕਰਦੇ ਹੋਏ ਵੱਡੇ ਭਰਾ ਅਜੀਤ ਕੁਮਾਰ ਦਾ ਕਤਲ ਕਰ ਦਿੱਤਾ। ਘਟਨਾ ਬਾਰੇ ਜਾਣ ਕੇ ਦੰਦੇ ਹੋਏ ਮਹੱਲਾ ਵਾਸੀਆਂ ਨੇ ਦੱਸਿਆ ਕਿ ਅਜੀਤ ਕੁਮਾਰ ਤੇ ਉਸ ਦਾ ਛੋਟਾ ਭਰਾ ਹੀਰਾ ਇੱਕੋ ਹੀ ਘਰ ਵਿੱਚ ਰਹਿੰਦੇ ਸੀ। ਵੱਡਾ ਭਰਾ ਦਾ ਤਲਾਕ ਹੋ ਚੁੱਕਿਆ ਸੀ ਤੇ ਉਸ ਦਾ ਇੱਕ ਛੋਟਾ ਬੱਚਾ ਸੀ ਛੋਟਾ ਭਰਾ ਵੀ ਵਿਆਹਿਆ ਹੋਇਆ ਸੀ ਲੇਕਿਨ ਛੋਟਾ ਭਰਾ ਵੱਡੇ ਭਰਾ ਦੇ ਉੱਤੇ ਕਿਸੇ ਦੂਸਰੀ ਮਹਿਲਾ ਨਾਲ ਨਜਾਇਜ਼ ਸੰਬੰਧ ਦਾ ਸ਼ੱਕ ਕਰਦਾ ਸੀ ਅਤੇ ਵੱਡੇ ਭਰਾ ਨੂੰ ਇਸ ਕੰਮ ਤੋਂ ਰੋਕਦਾ ਸੀ ਤੇ ਇਸੇ ਵਜ੍ਹਾ ਨੂੰ ਲੈ ਕੇ ਦੋਨਾਂ ਦਰਮਿਆਨ ਝਗੜਾ ਹੋਇਆ ਅਤੇ ਇਸੇ ਦੇ ਦੌਰਾਨ ਛੋਟੇ ਭਰਾ ਨੇ ਵੱਡੇ ਭਰਾ ਤੇ ਤੇਜ਼ ਤਾਰ ਦੱਤਰ ਦੇ ਨਾਲ ਹਮਲਾ ਕਰ ਦਿੱਤਾ ਜਿਸ ਕੰਨ ਵੱਡੇ ਭਰਾ ਦੀ ਮੌਤ ਹੋ ਗਈ ਤੇ ਖੁਦ ਫਰਾਰ ਹੋ ਗਿਆ ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜੀ ਭਾਜੀ ਕੀ ਨਾਮ ਦੀ ਆਪਾਂ ਤੁਸੀਂ ਸੁਰਜ ਕੁਮਾਰ ਕਿਹਦੀ ਗੱਲ ਕੀ ਹੈ ਭਾਜੀ ਸਰਜੋਨ ਇੱਕ ਲੜਕੀ ਆਈ ਹੈ ਜਿਹਦੇ ਨਾਲ ਰਿਸ਼ਤਿਆਂ ਦਾ ਕੁਝ ਜਿਹਦੇ ਮੁੰਡੇ ਦਾ ਕਤਲ ਹੋਇਆ ਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਮੈਂ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪਈਆਂ ਨੇ ਉਹ ਬਾਅਦ ਜੋ ਫਿਰ ਮੁੰਡਾ ਜਾਂ ਨਿਕਾਹੀ ਉਹ ਕਿਤੇ ਆਇਆ ਕੋਠੇ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੋ ਧੱਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚਲ ਗਿਆ ਕੋਠੇ ਵਿੱਚ ਉੱਥੇ ਤੂੰ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਨੇ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੀ ਗਈ ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰੇ ਸੱਲੇ ਛੁੱਟਿਆ ਇੱਕ ਲੜਕਾ ਛੜੂ ਆ ਰਿਹਾ ਸੀ ਉਹਦੀ ਉਂਗਲ ਤੇ ਮੇਰੇ ਸਾਹ ਦਾਤ ਹੀ ਗਈ ਹੋਰੀ ਵਿਚਾਰੇ ਦੀ ਉਹ ਸੱਡੋ ਆਂਦਾ ਹੋਇਆ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਅਦ ਜਦੋਂ ਉਹਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਤੀ ਜੇ ਮਾਰੇ ਨੇ ਬਾਅਦ ਜਦੋਂ ਤੂੰ ਬਾਹ ਫੜੀ ਉਹਦੀ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਉਸ ਤੋਂ ਬਾਅਦ ਉਹਨੂੰ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਦੇ ਚੜ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਫੇ ਲੋਕੀ ਪਬਲਿਕ ਇਕੱਠੀ ਹੋ ਲੇ ਵੀ ਸਾਰੇ ਲੋਕੀ ਆਵਾਜ਼ਾਂ ਦੇ ਦੇ ਕਿ ਰੁਕ ਜਾ ਲੋਕ ਜਾ ਮੁਰ ਜਾ ਮੁਰ ਜਾ ਮੁਰ ਜਾ ਹੀਰੇ ਮੁਰ ਜਾ ਮਤਲਬ ਉਹਦੇ ਖੂਨ ਸਵਾਰੀ ਉਹਦੇ ਸਿਰ ਤੇ ਮਨੋ ਦਾ ਨਾਮ ਕੀ ਉਮਰ ਕਿੰਨੀ ਉਹਦੇ ਨਾਲ ਆ ਜਾ ਹੀ ਉਹਦੇ 35 37 ਸਾਲ ਦੀ ਲੱਗਦੀ ਉਮਰ ਜਿਹੜੀ ਸਾਥ ਜਿਹਨੇ ਮਾਰਿਆ ਉਹ ਉਹਦਾ ਭਰਾ ਹੀ ਛੱਗਾ ਜੀ ਛੋਟਾ ਭਰਾ ਉਹਦਾ ਅਜੇ ਉਹਦਾ ਨਾਮ ਹੀਰਾ ਹਨ ਦੋਵੇਂ ਭਰਾਵਾਂ ਦਾ ਮਾਰਿਆ ਹਾਂਜੀ ਹਾਂਜੀ ਦੋਵੇਂ ਛੱਗੇ ਭਰਾ ਨੇ ਜੀ ਸੁੰਮਨ ਜਿਹੜੀ ਕੁੜੀ ਐ ਨਾ ਜਿਹੜੀ ਮਤਲਬ ਉਹਨਾਂ ਦੇ ਰਿਲੇਸ਼ਨ ਦਾ ਖਰੀ ਵੱਡੇ ਨਾਲ ਉਹਨੇ ਲੜਾਈ ਲੁਵਾਈ ਐ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐ ਥੋੜਾ ਵੈਰ ਹੀ ਵੈਰ ਦਾ ਹੀ ਉਹਨਾਂ ਮਤਲਬ ਸਾਡੇ ਛੜਾ ਹੋਗੇ ਦਾ ਹੀ ਇਹ ਉੱਧੇ ਉੱਧੇ ਰਹਿੰਦੀ ਸੀ ਉਹ ਕੈਂਪ ਦੀ ਐ ਇਹ ਰੈਮਚੇ ਦੇ ਘਰ ਦੇ ਲਾਗੂ ਦਾ ਘਰ ਆ ਜੀ ਕਿੰਨੀ ਗੋਮਰ ਦਾ ਮੁੰਡਾ ਜਦਾ ਮੂੰਹ 35-36 ਸਾਲ ਉਮਰ ਸਾਡ ਨੂੰ ਜਿੱਦ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹ ਵੀ ਵਿਆਹ ਚੱਲ ਔਰੀ ਵਾਈ ਵੀ ਇੱਥੇ ਹੀ ਸਾਰਾ ਉਹਦੀ ਵਾਈਫ ਜਦੋਂ ਉਹਨੂੰ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈਕਦਾ ਤਾਂ ਦੋ ਤਿੰਨ ਮਤਲਬ ਸੁਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮੰਗਦਾ ਪਹਿਲਾਂ ਉਹਨਾਂ ਲੜੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਰਿਹਾ ਸਰ ਮੂੰਹ ਬਲਾਵਾ ਹੁੰਦਾ ਰਿਹਾ ਸਰ ਉਹਦੇ ਪੈਣਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਦਰਦਦਾਈ ਝਗੜੇ ਥੈਂਕ ਯੂ ਕਿਤਲਾ ਹੋਈ ਸੀ ਕਿ ਗਾਂਧੀ ਗੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ ਉੱਥੇ ਕਾਫੀ ਖੂਨ ਡੁੱਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕੀ ਤੇ ਪਤਾ ਚੱਲੇ ਸਰ ਕਿਸ ਕੰਮ ਚ ਘਰਾ ਹੋਇਆ ਨਹੀਂ ਜਸਟ ਅਜੇ ਪਹੁੰਚੇ ਹਾਂ ਜੀ ਅਜੇ ਦੇਖਦੇ ਹਾਂ ਸਰ ਕੀ ਜਾਂਦਾ ਨਹੀਂ ਕਿਉਂ